ਸ਼ੂਗਰ ਇੱਕ ਲਾਈਫਸਟਾਈਲ ਡਿਸੀਜ਼ ਹੈ। ਅ, ਇਹਨੇ ਘਰ ਘਰ ਚੁੱਕੀ ਹੈ ਨਾ, ਜਿਹੜੇ ਪੇਸ਼ੈਂਟ ਨੂੰ ਜਿਹਨੂੰ ਇਹ ਸ਼ੂਗਰ ਆ ਗਈ, ਇੰਨਾ ਕੁ ਜ਼ਿਆਦਾ ਡਰ ਚੁੱਕਿਆ, ਕਹਿੰਦੇ ਸਾਰੀ ਉਮਰ ਨਹੀਂ ਠੀਕ ਹੋਣੀ। ਲਾਈਫਸਟਾਈਲ ਡਿਸੀਜ਼ ਦਾ ਮਤਲਬ ਕੀ ਆ? ਦਵਾਈਆਂ ਗੋਲੀਆਂ ਤਾਂ ਬਹੁਤ ਖਾ ਲੀਆਂ ਲੋਕਾਂ ਨੇ। ਆਪਾਂ ਜਿਹੜੀਆਂ ਚੀਜ਼ਾਂ ਲੈ ਕੇ ਆ ਰਹੇ ਆ, ਆਉਣ ਵਾਲੇ ਸਮੇਂ ਦੇ ਵਿੱਚ ਵਿੱਚ ਸ਼ੂਗਰ ਵਾਲਾ ਡਰ ਖਤਮ ਕਰਕੇ ਜਾਵਾਂਗੇ। ਸ਼ੂਗਰ ਨੂੰ ਲੋਕ ਇਸ ਤਰੀਕੇ ਨਾਲ ਲੈ ਕੇ ਚੱਲੇ, ਕਹਿੰਦੇ ਯਾਰ ਤੂੰ ਖਾਣਾ ਚੇਂਜ ਕਰ, ਤੇਰੀ ਸ਼ੂਗਰ ਠੀਕ ਹੋ ਜਾਏਗੀ। ਜਿਹੜੀ ਚੀਜ਼ਾਂ ਹੁਣ ਲੈ ਕੇ ਆਏ ਆ, ਆ ਮੇਨ ਮੂਲੀ, ਮੂਲੀ ਆਪਣੇ ਆਉਣ ਤੋਂ ਪਹਿਲਾਂ ਸਲਾਦ ਦਾ ਹਿੱਸਾ ਸੀ। ਹੁਣ ਮੈਂ ਗੱਲ ਕਰਾਂ, ਇਹ ਜਿਹੜੀ ਮੂਲੀ ਹੈ ਨਾ, ਇਹ ਮੂਲੀ ਸਲਾਦ ਦਾ ਨਹੀਂ, ਇਹ ਸਾਡੀ ਸਿਹਤ ਦਾ ਖਜ਼ਾਨਾ ਹੈ। ਇਹਦੇ ਵਿੱਚ ਜ਼ਿੰਕ ਪਾਇਆ ਜਾਂਦਾ, ਇਹਦੇ ਵਿੱਚ ਕੈਲਸ਼ੀਅਮ ਪਾਇਆ ਜਾਂਦਾ, ਇਹਦੇ ਵਿੱਚ ਪੋਟਾਸ਼ੀਅਮ ਪਾਇਆ ਜਾਂਦਾ, ਇਹਦੇ ਵਿੱਚ ਕਾਪਰ ਪਾਇਆ ਜਾਂਦਾ, ਵਿਟਾਮਿਨ ਏ ਤੇ ਸੀ ਤੇ ਬੀ ਪਾਇਆ ਜਾਂਦਾ। ਇਹ ਸਾਡੇ ਪਾਚਨ ਤੰਤਰ ਵਾਸਤੇ ਬਹੁਤ ਹੀ ਵਧੀਆ। ਫਿਰ ਅੱਗੇ ਆ ਗਿਆ ਮੇਨ, ਆਪਾਂ ਗੱਲ ਕਰਦੇ ਹਾਂ ਸ਼ੂਗਰ ਦੇ ਉੱਪਰ। ਸ਼ੂਗਰ ਦੇ ਉੱਪਰ ਤਾਂ ਇੰਨਾ ਬਾ ਕਮਾਲ ਰਿਜ਼ਲਟ ਆ ਨਾ, ਬਸ ਇੱਕੋ ਚੀਜ਼ ਦਾ ਧਿਆਨ ਰੱਖਣਾ, ਜਿਹਨੂੰ ਆ ਗਿਆ ਤਰੀਕਾ ਹੁੰਦਾ ਇੱਥੇ ਹੀ ਬਸ।
ਅਮਰੀਕਾ।
ਫਰੂਕੀ ਸਾਹਿਬ, ਸ਼ੂਗਰ ਇੱਕ ਲਾਈਫਸਟਾਈਲ ਡਿਸੀਜ਼ ਹੈ। ਅੱਜ ਹਰੇਕ ਬੰਦੇ ਇਹ ਨਾ ਇੰਨੀ ਕੁ ਇੰਨੇ ਘਰ ਘਰ ਚੁੱਕੀ ਹੈ ਨਾ, ਜਿਹੜੇ ਪੇਸ਼ੈਂਟ ਨੂੰ ਜਿਹਨੂੰ ਇਹ ਸ਼ੂਗਰ ਆ ਗਈ, ਉਹ ਨਾ ਇੰਨਾ ਕੁ ਜ਼ਿਆਦਾ ਡਰ ਚੁੱਕਿਆ, ਕਹਿੰਦੇ ਸਾਰੀ ਉਮਰ ਨਹੀਂ ਠੀਕ ਹੋਣੀ।
ਸਰ, ਤੁਹਾਡਾ ਤਾਂ ਹੈਗਾ, ਮੈਂ ਬੋਲੂੰਗਾ ਵੀ ਮੂਲੀ ਨਹੀਂ ਹੈ ਮਾਂ ਬੋਲੀ।
ਹੂੰ।
ਪਰ ਫਰੂਕੀ ਸਾਹਿਬ, ਮੈਂ ਤੁਹਾਨੂੰ ਇੱਕ ਲਾਈਫ ਸਟਾਈਲ ਡਿਸੀਜ਼ ਦਾ ਮਤਲਬ ਕੀ ਆ? ਦਵਾਈਆਂ ਗੋਲੀਆਂ ਤਾਂ ਬਹੁਤ ਖਾ ਲੀਆਂ ਲੋਕਾਂ ਨੇ, ਬੜੇ ਡਾਕਟਰਾਂ ਕੋਲ ਵੀ ਪਹੁੰਚ ਗਏ, ਪਰ ਆਪਾਂ ਜਿਹੜੀਆਂ ਚੀਜ਼ਾਂ ਲੈ ਕੇ ਆ ਰਹੇ ਆ, ਆਉਣ ਵਾਲੇ ਸਮੇਂ ਦੇ ਵਿੱਚ ਵਿੱਚ ਸ਼ੂਗਰ ਵਾਲਾ ਡਰ ਖਤਮ ਕਰਕੇ ਜਾਵਾਂਗੇ। ਕਿਉਂ?
ਸ਼ੂਗਰ ਵਾਲਾ ਡਰ ਮਤਲਬ?
ਬਿਲਕੁਲ ਜੀ ਬਿਲਕੁਲ। ਸ਼ੂਗਰ ਨੂੰ ਲੋਕ ਇਸ ਤਰੀਕੇ ਨਾਲ ਲੈ ਕੇ ਚੱਲੇ, ਕਹਿੰਦੇ ਯਾਰ ਤੂੰ ਖਾਣਾ ਚੇਂਜ ਕਰ, ਤੇਰੀ ਸ਼ੂਗਰ ਠੀਕ ਹੋ ਜਾਏਗੀ।
ਅੱਛਾ।
ਕਿਉਂਕਿ ਆਪਾਂ ਜਿਹੜੀ ਚੀਜ਼ਾਂ ਹੁਣ ਲੈ ਕੇ ਆਏ ਆ, ਆ ਮੇਨ ਮੂਲੀ, ਮੂਲੀ ਆਪਣੇ ਆਉਣ ਤੋਂ ਪਹਿਲਾਂ ਸਲਾਦ ਦਾ ਹਿੱਸਾ ਸੀ, ਸਲਾਦ 'ਚ ਕੱਟੀ ਜਾਂਦੀ ਸੀ ਤੇ ਖਾਧੀ ਜਾਂਦੀ। ਹੁਣ ਮੈਂ ਗੱਲ ਕਰਾਂ, ਇਹ ਜਿਹੜੀ ਮੂਲੀ ਹੈ ਨਾ, ਇਹ ਮੂਲੀ ਸਲਾਦ ਦਾ ਨਹੀਂ, ਇਹ ਸਾਡੀ ਸਿਹਤ ਦਾ ਖਜ਼ਾਨਾ ਹੈ। ਹੁਣ ਇਹਦੇ ਵਿੱਚ ਪਾਇਆ ਕੀ ਜਾਂਦਾ? ਇਹਦੇ ਵਿੱਚ ਜ਼ਿੰਕ ਪਾਇਆ ਜਾਂਦਾ, ਇਹਦੇ ਵਿੱਚ ਕੈਲਸ਼ੀਅਮ ਪਾਇਆ ਜਾਂਦਾ, ਇਹਦੇ ਵਿੱਚ ਪੋਟਾਸ਼ੀਅਮ ਪਾਇਆ ਜਾਂਦਾ, ਇਹਦੇ ਵਿੱਚ ਕਾਪਰ ਪਾਇਆ ਜਾਂਦਾ, ਵਿਟਾਮਿਨ ਏ ਤੇ ਸੀ ਤੇ ਬੀ ਪਾਇਆ ਜਾਂਦਾ, ਜਿਹੜੇ ਸਾਡੇ ਬਾਡੀ ਵਾਸਤੇ ਬਹੁਤ ਹੀ ਵਧੀਆ। ਫਿਰ ਦੂਸਰੇ ਨੰਬਰ ਤੇ ਗੱਲ ਕਰਾਂ, ਇਹ ਸਾਡੇ ਪਾਚਨ ਤੰਤਰ ਵਾਸਤੇ ਬਹੁਤ ਹੀ ਵਧੀਆ। ਫਿਰ ਅੱਗੇ ਆ ਗਿਆ ਮੇਨ, ਆਪਾਂ ਗੱਲ ਕਰਦੇ ਹਾਂ ਸ਼ੂਗਰ ਦੇ ਉੱਪਰ।
ਹੂੰ।
ਸ਼ੂਗਰ ਦੇ ਉੱਪਰ ਤਾਂ ਇੰਨਾ ਬਾ ਕਮਾਲ ਰਿਜ਼ਲਟ ਆ ਨਾ, ਬਸ ਇੱਕੋ ਚੀਜ਼ ਦਾ ਧਿਆਨ ਰੱਖਣਾ, ਜਿਹਨੂੰ ਆ ਗਿਆ ਤਰੀਕਾ ਹੁੰਦਾ ਇੱਥੇ ਹੀ ਬਸ।
ਅਮਰੀਕਾ।
ਇਹਨੂੰ ਵਰਤਣਾ ਕਿਵੇਂ ਆ, ਇਹਨੂੰ ਆਪਾਂ ਚੀਜ਼ ਨੂੰ ਯੂਜ਼ ਕਿਵੇਂ ਕਰਨਾ, ਉਹ ਤਰੀਕਾ ਸਮਝ ਲਿਆ।
ਹੂੰ।
ਜੇ ਤੁਸੀਂ ਉਹ ਤਰੀਕਾ ਸਮਝ ਲਿਆ ਤੇ ਵਧੀਆ ਹੀ ਸ਼ੂਗਰ ਤੁਹਾਡੀ ਦਿਨਾਂ 'ਚ ਕੰਟਰੋਲ ਹੋਣੀ ਸ਼ੁਰੂ ਹੋ ਜਾਏਗੀ। ਬਿਲਕੁਲ ਫਰੂਕੀ ਸਾਹਿਬ, ਇੱਕ ਚੀਜ਼ ਦੇਖੋ, ਅੱਜ ਹਰੇਕ ਚੀਜ਼ ਰੇਹ ਸਪਰੇਅ 'ਚ ਆ ਰਹੀ, ਪੈਸਟੀਸਾਈਡ 'ਚ ਆ ਰਹੀ ਹੈ, ਪਰ ਇੱਕ ਇਹ ਇਸ ਤਰ੍ਹਾਂ ਦਾ ਇੱਕ ਇਹਨੂੰ ਮੈਂ ਕਹਦਾ ਸਲਾਦ ਕਹਿ ਸਕਦੇ ਆ, ਇੱਕ ਇਸ ਤਰ੍ਹਾਂ ਦੀ ਹਰਬ ਕਹਿ ਸਕਦੇ, ਇਸ ਤਰ੍ਹਾਂ ਦੀ ਖਜ਼ਾਨਾ ਕਹਿ ਸਕਦੇ, ਕਿਉਂਕਿ ਇਹ ਸਾਰੀ ਮਿੱਟੀ ਦੇ ਵਿੱਚ ਆ, ਇਹ ਸਾਰੀ ਮਿੱਟੀ ਦੇ ਵਿੱਚ ਆ।
ਖਜ਼ਾਨਾ ਕਹਿ ਸਕਦੇ ਜੀ।
ਹੁਣ ਮਿੱਟੀ ਦੇ ਵਿੱਚ ਇੱਕ ਸੌ ਅੱਠ ਤਰ੍ਹਾਂ ਦੇ ਖੁਰਾਕੀ ਤੱਤ ਆ ਔਰ ਇਹ ਭਰਪੂਰ ਖੁਰਾਕੀ ਤੱਤ ਦੇ ਨਾਲ ਮਿਲੀ ਹੋਈ ਸਾਨੂੰ।
ਠੀਕ ਹੈ। ਠੀਕ ਹੈ।
ਜਿਵੇਂ ਆਪਾਂ ਗੰਨਾ ਜਿੰਨਾ ਜਿੰਨਾ ਥੱਲੇ ਜਾ ਕੇ ਲੈਂਦੇ ਜਾਵਾਂਗੇ, ਗੰਨਾ ਚੂਸਦੇ ਜਾਵਾਂਗੇ, ਉਹ ਮਿੱਠਾ ਹੁੰਦਾ ਜਾਂਦਾ, ਕਿਉਂਕਿ ਮਿੱਟੀ ਨਾਲ, ਤੇ ਇਹ ਸਾਰੀ ਮਿੱਟੀ ਦੇ ਵਿੱਚ ਆ। ਔਰ ਹੁਣ ਤਾਂ ਇਸ ਟਾਈਮ ਇਹਨਾਂ ਦਾ ਇੰਨਾ ਕੁ ਬਾ ਕਮਾਲ ਇਹਨਾਂ ਦਾ ਮੌਸਮ ਆ ਨਾ, ਹੁਣ ਇਹਦੇ ਨਾਲ ਸਭ ਤੋਂ ਵਧੀਆ ਦੇਖੋ ਕੀ ਆ ਕਿ ਅੱਜ ਜਦੋਂ ਬਾਡੀ ਦੇ ਵਿੱਚ ਸੈੱਲ ਡੈਮੇਜ ਹੋ ਰਹੇ ਆ, ਅੱਗੇ ਨਾ ਲੋਕ ਨਾ ਕੈਂਸਰ ਦਾ ਨਾਮ ਲੈਣ ਤੋਂ ਡਰਦੇ ਸੀ ਕਿ ਕਹਿੰਦੇ ਇਹਨੂੰ ਭੈੜੀ ਬਿਮਾਰੀ ਕਹਿ ਦਿੰਦੇ, ਪਰ ਅੱਜ ਕੈਂਸਰ ਬੜੀ ਵੱਡੀ ਤਾਦਾਦ 'ਚ ਫੈਲਦਾ ਜਾ ਰਿਹਾ, ਕਿਉਂਕਿ ਕੈਂਸਰ ਦੇ ਬਹੁਤ ਕਾਰਨ ਆ। ਸਭ ਤੋਂ ਜ਼ਿਆਦਾ ਕਾਰਨ ਆ ਪੈਸਟੀਸਾਈਡ, ਰੇ ਸਪਰੇ, ਜਿੰਨਾ ਵੀ ਡੁਪਲੀਕੇਟ ਆ ਰਿਹਾ ਚੀਜ਼ਾਂ। ਹੁਣ ਇਹ ਸਭ ਤੋਂ ਵਧੀਆ ਕਿ ਇਹ ਕੈਂਸਰ ਨੂੰ ਵੀ ਰੋਕਦੀ ਹੈ ਸਾਡੇ ਸਰੀਰ 'ਚ।
ਠੀਕ ਹੈ।
ਇੱਕ ਤਾਂ ਹੁੰਦਾ ਕੈਂਸਰ ਆ, ਇਹ ਕੈਂਸਰ ਆਉਣ ਤੋਂ ਪਹਿਲਾਂ ਹੀ ਉਹ ਸੈੱਲ ਸਾਡੀ ਬਾਡੀ ਨੂੰ ਇਹੋ ਜਿਹੇ ਦੇ ਦਿੰਦੇ ਆ ਕਿ ਕੈਂਸਰ ਸਾਡੀ ਬਾਡੀ 'ਚ ਪੈਦਾ ਨਹੀਂ ਹੋ ਸਕਦਾ। ਜੇ ਕਿਸੇ ਨੂੰ ਫਿਰ ਵੀ ਆਂਤ ਦਾ ਕੈਂਸਰ ਹੋ ਗਿਆ, ਕਿਡਨੀ ਦਾ ਕੈਂਸਰ ਹੋ ਗਿਆ ਜਾਂ ਪੇਟ ਦਾ ਕੈਂਸਰ ਹੋ ਗਿਆ, ਉਹਦੇ ਵਾਸਤੇ ਇਹ ਰਸ ਰਾਮਬਾਣ ਆ।
ਕਿਆ
ਔਰ ਅੱਗੇ ਗੱਲ ਕਰਾਂ, ਜਿਨ੍ਹਾਂ ਦੇ ਅੰਦਰ ਗੁਰਦੇ ਦੇ ਅੰਦਰ ਪੱਥਰੀ ਬਣ ਚੁੱਕੀ ਹੈ, ਉਹਨਾਂ ਵਾਸਤੇ ਇਹ ਰਸ ਰਾਮਬਾਣ ਆ।
ਠੀਕ ਹੈ।
ਜਿਨ੍ਹਾਂ ਦਾ ਪਾਚਨ ਤੰਤਰ, ਜਿਨ੍ਹਾਂ ਨੂੰ ਬੜੀ ਪੁਰਾਣੀ ਕਬਜ਼ ਰਹਿ ਰਹੀ ਆ, ਮਤਲਬ ਕਿ ਦਵਾਈਆਂ ਖਾ ਕੇ ਅੱਕ ਚੁੱਕੇ, ਥੱਕ ਚੁੱਕੇ, ਉਹਨਾਂ ਵਾਸਤੇ ਇਹ ਰਸ ਰਾਮਬਾਣ ਆ, ਇਹ ਕੰਮ ਕਰੇਗਾ। ਹੁਣ ਮੈਂ ਗੱਲ ਕਰਾਂ ਫਿਰ ਇਹਨੂੰ ਖਾਣ ਦਾ ਤਰੀਕਾ ਤੁਸੀਂ ਸਮਝਣਾ ਬੜੇ ਤਰੀਕੇ ਨਾਲ ਫਾਰੂਕੀ ਸਾਹਿਬ, ਕਿਉਂਕਿ ਤਰੀਕਾ ਜਿਹਨੂੰ ਨਾ ਨਾ ਸਮਝ ਲੱਗਿਆ ਫਿਰ ਇਹ ਰਸ ਕੋਈ ਵੀ ਕੰਮ ਹੁੰਦੇ ਤੇ ਨਹੀਂ ਕਰੂ।
ਠੀਕ ਹੈ।
Nagi electropathy centre, Nagi Kataria electropathy centre ਕੋਲ ਬ੍ਰਹਮ ਅਸਤਰ ਜਿਹੜਾ ਆਪਾਂ ਸਰਦੀ ਵਾਸਤੇ ਤਿਆਰ ਕੀਤਾ ਹੋਇਆ।
ਠੀਕ ਹੈ।
ਔਰ ਫਾਰੂਕੀ ਸਾਹਿਬ, ਇਹ ਤੁਹਾਡੇ ਨਾਲ ਵਾਅਦਾ ਹੈ, ਬਾਬਾ ਜੀ ਦੀ ਕਿਰਪਾ ਚਾਹੀਦੀ ਹੈ, ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਚਾਹੀਦੀ ਹੈ, ਆਉਣ ਵਾਲੇ ਸਮੇਂ 'ਚ ਸੱਤਰ ਪਰਸੈਂਟ ਪੰਜਾਬ ਦੇ ਵਿੱਚੋਂ ਲੋਕ ਜਿਹੜੇ ਸ਼ੂਗਰ ਦੇ ਡਰ ਦੇ ਨਾਲ ਗੋਲੀਆਂ ਦਵਾਈਆਂ ਖਾ ਰਹੇ ਆ, ਉਹਨਾਂ ਦਾ ਡਰ ਖਤਮ ਕਰਾਂਗੇ ਔਰ ਸ਼ੂਗਰ ਬੈਲੈਂਸ ਕਰਕੇ ਜਾਵਾਂਗੇ।
ਆਟੇ 'ਚ ਪਾ ਲਈਏ, ਹਨਾ, ਆਟੇ 'ਚ ਜਿਹੜੀ ਡੀਟੌਕਸ ਉਹਨੂੰ ਡੀਟੌਕਸ ਕਰ ਦੂ।
ਸੱਤਰ ਪਰਸੈਂਟ ਤੋਂ ਵੱਧ ਪੰਜਾਬ ਸ਼ੂਗਰ ਫ੍ਰੀ ਕਰ ਦਾਂਗੇ ਕਿ ਸ਼ੂਗਰ ਨਾਂ ਦਾ ਜਿਹੜਾ ਰੋਗ ਆ, ਇਹ ਆਪਾਂ ਇਹਨੂੰ ਠੀਕ ਕਰਕੇ ਜਾਵਾਂਗੇ, ਕਿਉਂਕਿ ਇਹਦੇ ਉੱਪਰ ਬੜੀ ਤਗੜੀ ਰਿਸਰਚ ਚੱਲ ਰਹੀ ਹੈ ਔਰ ਆਪਣੇ ਪੇਸ਼ੈਂਟ ਬੜੇ ਅੱਛੇ ਰਿਜ਼ਲਟ ਲੈ ਕੇ ਬੈਠੇ ਹੋਏ ਆ।
ਸ਼ੂਗਰ ਮਿੱਠਾ ਖਾਣ ਨਾਲ ਬਿਮਾਰੀ ਨੂੰ ਛੱਡਣ ਤੋਂ ਘਟਦੀ ਨਹੀਂ। ਜੀ ਜੀ।
ਇੱਕ ਜਿਹੜੀ ਖਾਸ ਚੀਜ਼ ਰਹਿ ਗਈ, ਇੱਕ ਤਾਂ ਇਹ ਮੂਲੀ ਰਾਤ ਨੂੰ ਨਹੀਂ ਖਾਣੀ।
ਠੀਕ ਹੈ।
ਦੂਜੇ ਨੰਬਰ ਤੇ ਇਹ ਮੂਲੀ ਛਿੱਲਣੀ ਨਹੀਂ ਆ, ਇਹਨੂੰ ਚੰਗੀ ਤਰ੍ਹਾਂ ਧੋ ਲੈਣਾ।
ਠੀਕ ਹੈ। ਸਿੱਧੀ ਕੱਦੂਕਸ਼ ਕਰ।
ਬਿਲਕੁਲ ਜੀ, ਇਹ ਗਲਤੀ ਨਹੀਂ ਕਰਨੀ ਤੁਸੀਂ। ਇਹਨੂੰ ਜੇ ਛਿੱਲ ਲਿਆ ਤੇ ਇਹਦੇ ਇਹਦੇ ਗੁਣ ਖਤਮ ਹੋ ਗਏ, ਇਹਦਾ ਅਸਰ ਖਤਮ ਹੋ ਗਿਆ।
ਗੁਣ ਵੀ ਛਿੱਲੇ ਗਏ।
ਬਿਲਕੁਲ ਛਿੱਲੇ ਗਏ। ਇਹ ਬਿਨਾਂ ਛਿੱਲੇ ਤੋਂ ਉਵੇਂ ਕੱਦੂਕਸ਼ ਕਰਕੇ ਰਸ ਕੱਢ ਕੇ ਤੁਸੀਂ ਇਹਨੂੰ ਲੈਣਾ ਔਰ ਬਹੁਤ ਅੱਛਾ ਤੁਹਾਨੂੰ ਰਿਜ਼ਲਟ।